ਜੀ ਮਿੱਤਰੋ, ਕੀ ਹਾਲ ਚਾਲ ਤੁਸੀਂ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ ਤੇ ਆਪਾਂ ਵੀ ਪੂਰੇ ਵਧੀਆ। ਤੇ ਲਓ ਜੀ ਮਿੱਤਰੋ, ਆਪਾਂ ਅੱਜ ਝੋਟਾ ਕੱਢ ਲਿਆ ਬਾਹਰ ਤੇ ਆਪਾਂ ਚੱਲੇ ਆਂ ਅੱਜ ਪਰਾਲੀ ਲੈਣ। ਟਰਾਲੀ ਮਗਰ ਪਾ ਲਈ ਆ ਤੇ ਆਪਾਂ ਚੱਲੇ। ਪਰਾਲੀ ਲਿਆਉਣ ਤੋਂ ਬਾਅਦ ਆਪਾਂ ਅੱਜ ਇੱਕ ਤਾਂ ਸਲੈਂਸਰ ਨੂੰ ਅੱਜ ਰੰਗ ਕਰਨਾ, ਜੇਹੜਾ ਆਪਾਂ ਦੂਜਾ ਲਾਹਿਆ ਸੀ, ਉਹਦੀ ਥਾਂ ਤੇ ਆਹ ਪਾ ਤਾ ਇੱਕ ਵਾਰ। ਤੇ ਪਹਿਲਾਂ ਆਪਾਂ ਲਿਆ ਕੇ ਪਰਾਲੀ ਲੱਦ ਕੇ ਫੇਰ ਆਪਾਂ ਕਰਾਂਗੇ ਸਲੈਂਸਰ ਨੂੰ ਰੰਗ, ਤੇ ਫੇਰ ਉਹਨੂੰ ਰੰਗ ਰੁੰਗ ਕਰਕੇ ਫਿਟਿੰਗ ਤੇ ਉਹਨੂੰ ਆਪਾਂ ਪੈਕਿੰਗ ਕਰਕੇ ਰੱਖ ਦਾਂਗੇ, ਕਿਉਂਕਿ ਸੀਜ਼ਨ ਹੁਣ ਖਤਮ ਹੋ ਗਿਆ। ਕਣਕਾਂ ਵੇਖੋ ਸਾਰੀਆਂ ਬੀਜੀਆਂ ਗਈਆਂ, ਆਲਮੋਸਟ ਸਾਰੀਆਂ ਬੀਜੀਆਂ ਗਈਆਂ। ਆਹ ਵੇ ਨਿਕਲ ਵੀ ਆਈਆਂ ਕਣਕ, ਕੈਮਰੇ ਸ਼ਾਇਦ ਨਹੀਂ ਦਿਸ ਰਿਹਾ। ਆਹ ਵੇਖ ਲਓ, ਪਾਣੀ ਵੀ ਕਈਆਂ ਨੇ ਛੱਡਿਆ ਪਿਆ। ਤੇ ਲਓ ਜੀ, ਆਪਾਂ ਹੁਣ ਆਵਦੇ ਕੱਚੇ ਰਾਹ ਨੂੰ ਲਿਆ ਮੋੜ ਆਪਣਾ ਝੋਟਾ। ਆਹ ਦੇਖ ਲਓ, ਕਣਕਾਂ ਬੀਜੀਆਂ ਵੀਆਂ ਸਾਰੀਆਂ। ਗੇਅਰ ਆਪਾਂ ਚੌਥੇ 'ਚ ਲਈ ਜਾਣਾ, ਨਿੱਕਾ ਕਰੀਏ ਕਿ ਦੂਜਾ। ਮਿੱਤਰੋ, ਆਪਾਂ ਹੁਣ ਪਹੁੰਚ ਗਏ ਆਂ ਤੇ ਕਣਕਾਂ ਤਾਂ ਦੇਖ ਲਓ ਸਾਰੀਆਂ ਬੀਜੀਆਂ ਗਈਆਂ ਤੇ ਆਪਾਂ ਹੁਣ ਇੱਥੋਂ ਮੋੜਨੀ ਆ ਟਰਾਲੀ, ਆਹ ਮੋੜ ਤੋਂ। ਆਪਾਂ ਟਰਾਲੀ ਮੋੜ ਕੇ ਉਦੋਂ ਬਾਅਦ ਸਿੱਧੀ ਬੈਕ ਲੈ ਕੇ ਜਾਣੀ ਆ, ਇਹ ਹਿਸਾਬ ਲਾ ਲਓ। ਆਹ ਪੈਪ ਜਿਹਾ, ਪੈਪ ਕੋਲੋਂ ਮੋੜਨੀ ਪੈਣੀ ਆਪਾਂ ਨੂੰ ਇੱਥੋਂ। ਆਉਣ ਦੋ ਡੈਡੀ, ਰੁਕ ਜਾ, ਰੁਕ ਜਾ, ਆਉਣ ਦੇ ਡੈਡੀ, ਆਉਣ ਦੇ। ਲਓ ਜੀ, ਹੁਣ ਆਪਾਂ ਬੈਕ ਲੈ ਕੇ ਜਾਣੀ। ਉਰਾਂ ਨੂੰ ਰੱਖ ਡੈਡੀ ਮਾੜਾ, ਉਰਾਂ ਨੂੰ। ਕਣਕ 'ਚ ਗਈ ਜਾਂਦੀ ਆ। ਹਾਂ, ਉਹ ਆਪਾਂ ਲਿਆਉਣ ਲਾਈ ਵੇ, ਕਿੱਡੀ ਘੈਂਟ ਲੱਗਣ ਡਈ। ਬਾਪੂ ਆਂਹਦਾ ਤੈਨੂੰ ਵੀ ਆ ਤੇ ਆਪਾਂ ਵੀ ਬੀਜਤੀ ਪੱਠੇ ਪੁੱਠੇ, ਪਾਣੀ ਲੱਗ ਗਿਆ ਤਾਂ ਆਪਾਂ ਨੂੰ ਉੱਥੇ ਮੁੜਨੀ ਨਹੀਂ ਟਰਾਲੀ, ਇਸ ਲਈ ਆਪਾਂ ਤੋੜ ਹੁਣ ਬੈਕ ਹੀ ਲੈ ਕੇ ਜਾਣੀ ਪੈਣੀ ਆ। ਲਓ ਜੀ, ਕਰਤਾ ਆਪਾਂ ਆਪਦਾ ਡਾਇਨਾਸੌਰ ਬੰਦ। ਆਹ ਪੂਲੇ ਆ, ਆਹ ਲੱਦਣੇ ਆ ਆਪਾਂ, ਲੱਦ ਕੇ ਇਹਦੇ ਵਿੱਚ ਸੁੱਟਣੇ ਆ। ਤੇ ਚਲੋ ਵੀ ਆਪਾਂ ਲੱਦ ਕੇ ਤੁਹਾਨੂੰ ਮਿਲਦੇ ਆ। ਤੇ ਲਓ ਜੀ ਮਿੱਤਰੋ, ਹੁਣ ਆਪਾਂ ਪਰਾਲੀ ਰੱਖਦੇ ਪਏ ਆਂ। ਹੁਣ ਵਾਹਵਾ ਰੱਖਤੀ ਆ ਪਰਾਲੀ ਤੇ ਆਪਾਂ ਹੁਣ ਪੂਲੇ ਲੈ ਕੇ ਜਾਣ ਡਏ ਆਂ। ਆਪਾਂ ਟਰਾਲੀ ਦਿੱਤੀ ਭਰ, ਹੁਣ ਆਪਾਂ ਆ ਗਏ ਆਂ ਆਵਦੇ ਬਾਗ ਕੋਲ ਤੇ ਹੁਣ ਆਪਾਂ ਖਾਵਾਂਗੇ ਕਿੰਨੂ। ਕਿੰਨੂ ਦੇਖ ਸਕਦੇ ਜੇ ਆਪਣੇ ਲੱਗੇ ਹੋਏ ਖੇਤ। ਆਪਾਂ ਕਿੰਨੂ ਕੋਈ ਵਧੀਆ ਮਿੱਠਾ ਜਿਹਾ ਤੋੜਾਂਗੇ। ਆਹ ਠੀਕ ਹੈ, ਦੇਖ ਸਕਦੇ ਜੇ। ਬਾਕੀ ਵੀਡੀਓ 'ਚ ਤਾਂ ਨਹੀਂ ਇੰਨੇ ਦਿਸ ਰਹੇ ਹੋਣੇ ਕਿੰਨੂ ਤੁਹਾਨੂੰ, ਬਾਕੀ ਕਿੰਨੂ ਲੱਗੇ ਬਹੁਤ ਆ। ਵੇਖ ਲਓ, ਟਾਹਣੀਆਂ ਲਾਈਆਂ ਹੋਈਆਂ, ਇੰਨੇ ਕਿੰਨੂ ਲੱਗਿਆ, ਟੁੱਟਦੇ ਪਏ ਆ, ਵੇਖ ਲਓ। ਆਪਾਂ ਹੁਣ ਕਿੰਨੂ ਕੁੰਨੂ ਤਾਂ ਲਏ ਨੇ ਖਾ, ਹੁਣ ਆਪਾਂ ਚੱਲਦੇ ਆਂ ਟਰਾਲੇ ਨੂੰ ਲੈ ਕੇ। ਪੱਠੇ ਆਪਣੇ ਹੋ ਗਏ ਆ ਥੋੜੇ ਜਿਹੇ, ਨਿੱਕੇ ਆ, ਬਾਕੀ ਵੱਢਣ ਵਾਲੇ ਤਾਂ ਨਹੀਂ ਅਜੇ।
ਤੇ ਲਓ ਜੀ ਮਿੱਤਰੋ, ਫਾਈਨਲੀ ਆਪਾਂ ਹੁਣ ਲਾਈ ਆ ਲੱਦ ਪਰਾਲੀ ਸਾਰੀ। ਉਹ ਦੇਖ ਸਕਦੇ ਪੂਰੇ ਟਰਾਲੀ ਹੋ ਗਈ ਆ ਫੁੱਲ। ਹੁਣ ਆਪਾਂ ਚੱਲਦੇ ਆ ਲੈ ਕੇ ਟਰਾਲੀ ਘਰੇ। ਘਰੇ ਆਪਾਂ ਲਾਉਣੀ ਆ ਹਾਲੇ ਵਿੱਚ। ਚਲੋ ਜੀ, ਚੱਲੀਏ ਘਰੇ। ਜੀ ਮਿੱਤਰੋ, ਹੁਣ ਆਪਾਂ ਕਰਦੇ ਆ ਸਟਾਰਟ ਤੇ ਹੁਣ ਆਪਾਂ ਲੈ ਕੇ ਚੱਲਦੇ ਆ ਘਰੇ। ਚਲੋ ਜੀ। ਪਰਾਲੀ ਲਾਉਂਦੇ ਪਏ ਆ। ਉਹ ਪਰਾਲੀ ਵੀ ਆਪਾਂ ਲਾ ਤੀ ਗੱਠਾਂ ਫੁੱਲ। ਡੈਡੀ ਸੁੱਟਦਾ ਪਿਆ ਚੱਕ ਵੀ। ਟਰਾਲੀ ਖਾਲੀ ਹੋਣ ਵਾਲੀ ਆ, ਥੋੜ੍ਹੀਆਂ ਹੀ ਰਹਿ ਗਈਆਂ। ਇਹ ਸੁੱਟ ਕੇ ਆਪਾਂ ਫਿਰ ਪਹਿਲਾਂ ਛਕਾਂਗੇ ਲੰਗਰ, ਉਸ ਤੋਂ ਬਾਅਦ ਇਹਦੇ ਸਲੈਂਸਰ ਦਾ ਕਰਾਂਗੇ ਰੰਗ ਦੂਜਾ ਜਿਹੜਾ ਨਵਾਂ ਲਿਆਂਦਾ।